ਹਾਂਜੀ, ਕਿਵੇਂ ਹੋ ਸਾਰੇ ਦੋਸਤੋ? ਠੀਕ ਠਾਕ ਹੋ ਸਾਰੇ? Welcome my vlog. ਜੀ, ਇਹ ਹੈ ਮੇਰੇ ਦੋਸਤ ਦੇ ਲੜਾਕੂ ਮੁਰਗੇ। ਓਵਰ ਇਹ ਜੀ ਸਾਰੇ ਦੇ ਸਾਰੇ ਲੜਾਕੂ ਮੁਰਗੇ ਆ ਜਿੰਨੇ ਵੀ ਹੈਗੇ ਇੱਥੇ। ਹਾਂਜੀ ਦੋਸਤੋ, ਸੋ ਘਰ ਆ ਗਿਆ ਸੀ ਹੁਣ। ਮੇਰੇ ਯਾਰ ਮਿੱਤਰ ਦਾ ਫੋਨ ਫੁੱਟ ਗਿਆ ਤਾਂ ਉਹ ਲੈਣ ਗਏ ਤੇ ਸ਼੍ਰੀ ਚਮਕੌਰ ਸਾਹਿਬ ਆ। ਹੁਣ ਲੜੀਆਂ ਲਾਉਣੀਆਂ ਦੇਣ ਕੇ ਆਪਣੇ ਮਕਾਨ ਤੇ ਲੜੀਆਂ ਦਾ ਕੰਮ ਕਰ ਰਿਹਾ ਹੁਣ ਲਾਉਣ ਦਾ।
ਹਾਂਜੀ ਦੋਸਤੋ, ਸੋ ਘਰ ਕੰਮ ਨਿਬੇੜਤਾ ਤਾਂ ਆਪਾਂ ਨੇ ਲੜੀਆਂ ਦਾ, ਬਾਕੀ ਜਿਹੜਾ ਕੰਮ ਤਾਂ ਉਹ ਹੋਰ ਵੀ ਨਿਬੇੜਤਾ। ਤੇ ਹੁਣ ਮੈਂ ਪੰਪ 'ਤੇ ਖੜਾ ਤਾ ਪੈਟਰੋਲ ਪਾਉਣ ਵਾਸਤੇ। ਪੈਟਰੋਲ ਤਾਂ ਚਲੋ ਪਵਾ ਲਿਆ ਆਪਾਂ ਨੇ। ਮੈਂ ਚੱਲਿਆ ਤਾਂ ਬਨੂੜ ਨੂੰ, ਮੈਂ ਆਪਣੀ ਭੈਣ ਕੋਲ ਨੂੰ ਚੱਲਿਆ ਹੁਣ। ਉਹ ਚਲੋ ਚੱਲਦੇ ਹਾਂ ਹੁਣ ਫਿਰ, ਖਾਸਾ ਹਨੇਰਾ ਹੋ ਗਿਆ ਮੈਨੂੰ, ਕਿਉਂਕਿ ਲੜੀਆਂ ਪਾਉਣ ਕਰਕੇ ਹੋਰ ਵੀ ਕੰਮ ਤੇ ਉਹਦੇ ਕਰਕੇ ਮੈਨੂੰ ਟਾਈਮ ਲੱਗ ਗਿਆ। ਉਹ ਚਲੋ ਚੱਲਦੇ। ਤੇ ਬਾਕੀ ਦੋਸਤੋ ਕੁਆਲਿਟੀ ਥੋੜ੍ਹੀ ਘੱਟ ਆ ਸਕਦੀ ਆ, ਹੁਣ ਰਾਤ ਦਾ ਟਾਈਮ ਆ। ਉਹ ਫੋਨ ਮੇਰੇ ਕੋਲ ਫੋਨ ਆ ਨਾ, ਉਹਦੇ ਕਰਕੇ ਕੁਆਲਿਟੀ ਇੰਨੀ ਬਣਨੀ ਨਹੀਂ ਹੈ ਜਿਵੇਂ ਬਣਨੀ ਚਾਹੀਦੀ ਆ। ਉਹ ਇੰਨਾ ਕੁ ਮਾੜਾ ਮੋਟਾ ਤੁਸੀਂ ਸਾਰ ਲਿਓ। ਤੇ ਮੇਰਾ ਜਾਣ ਦਾ ਮਕਸਦ ਵੈਸੇ ਕੋਈ ਖਾਸ ਵਜ੍ਹਾ ਤਾਂ ਹੈ ਨਹੀਂ, ਮੈਨੂੰ ਕਾਫੀ ਦੇਰ ਹੋ ਗਈ ਤੀ ਮਿਲਿਆ ਨੂੰ। ਮੈਂ ਸੋਚਿਆ ਸੋ ਅੱਜ ਚੱਲਦੇ ਹਾਂ, ਮਿਲ ਕੇ ਆਉਂਦੇ ਹਾਂ। ਜਾਣਾ ਤਾਂ ਮੈਂ ਥੋੜ੍ਹਾ ਸਾਜਰੇ ਤਾਂ, ਪਰ ਲੇਟ ਹੋ ਗਏ ਥੋੜ੍ਹਾ ਜਿਹਾ। ਹਾਂਜੀ, ਸੋ ਲਠੇੜੀ ਪਹੁੰਚ ਗਏ ਹਾਂ। ਬਾਕੀ ਮੈਂ ਤੁਹਾਨੂੰ ਅੱਗੇ ਆਪਾਂ ਨੇ ਜਦ ਖੈੜ ਵੱਲ ਨੂੰ ਮੁੜਾਂਗੇ ਉੱਧਰ ਦਾ ਤੁਹਾਨੂੰ ਬਲੌਗ ਦਿਖਾਵਾਂਗਾ। ਤੇ ਬਾਕੀ ਦੋਸਤੋ ਮੇਰੀ ਬਲੌਗਿੰਗ ਦੀ ਸਟਾਰਟਿੰਗ ਆ, ਉਹਦੇ ਕਰਕੇ ਉੱਦਾਂ ਪ੍ਰੋਪਰ ਮੇਰੇ ਤੋਂ ਬੋਲਿਆ ਨਹੀਂ ਜਾਂਦਾ, ਸੋ ਉਹਦੇ ਵਾਸਤੇ ਮੈਨੂੰ ਮਾਫ ਕਰ ਦਿਓ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਆਪਣੇ ਦੋਸਤਾਂ ਨੂੰ ਸ਼ੇਅਰ ਕਰੋ। ਤੇ ਆਪਾਂ ਨੇ 1000 ਸਬਸਕ੍ਰਾਈਬਰਸ ਪੂਰੇ ਕਰਨੇ ਆ, ਸੋ ਉਹਦੇ ਵਿੱਚ ਤੁਸੀਂ ਉਹ ਮੇਰੀ ਮਦਦ ਕਰ ਸਕਦੇ ਆ।
ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰੋ। ਤੇ ਬਾਕੀ ਮੈਂ ਹੋਰ ਵੀ ਵਲੌਗ ਅਪਲੋਡ ਕੀਤੇ ਵੇ ਆਪਣੇ ਚੈਨਲ ਤੇ, ਉਹ ਵੀ ਆ ਕੇ ਦੇਖਿਓ ਤੇ ਆਪਣੇ ਦੋਸਤਾਂ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਉਹਨਾਂ ਨੂੰ ਕਹਿ ਦਿਓ ਕਿ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣ। ਆਪਾਂ ਨੇ ਵੀ ਜਲਦੀ ਤੋਂ ਜਲਦੀ 1000 ਸਬਸਕ੍ਰਾਈਬਰ ਪੂਰੇ ਕਰ ਲਈਏ। 1000 ਤੋਂ ਵੀ ਆਪਾਂ ਨੇ ਅੱਗੇ ਜਾਵਾਂਗੇ ਤੁਹਾਡੀ ਸਪੋਰਟ ਨਾਲ। ਖੈੜ ਕੋਲ ਨੂੰ ਇੱਕ ਨਵਾਂ ਰੋਡ ਜਿਹੜਾ ਨਿਕਲ ਰਿਹਾ ਹੈ, ਨਵਾਂ ਰੋਡ ਨਿਕਲਦਾ, ਮੈਂ ਤੁਹਾਨੂੰ ਦਿਖਾਊਂਗਾ ਉਹ। ਆਪਾਂ ਨੇ ਉਸ ਰੋਡ ਨੂੰ ਚੱਲਾਂਗੇ, ਉੱਧਰ ਨੂੰ ਟਾਈਮ ਘੱਟ ਲੱਗਦਾ ਜਾਣ ਨੂੰ। ਆਪਾਂ ਨੇ CU ਦੇ ਕੋਲ ਨੂੰ ਆਪਾਂ ਨੇ ਚੜ੍ਹ ਜਾਣਾ ਉਸ ਰੋਡ 'ਤੇ। ਇੱਕ ਮੇਰੇ ਹੈਲਮਟ ਦਾ ਸ਼ੀਸ਼ਾ ਬਲੈਕ ਆ ਨਾ, ਆ ਜਾਣੀ ਕਿ ਬਲੂ ਜਿਹੇ ਕਲਰ ਦਾ, ਬਲੈਕ ਵੀ ਨਹੀਂ ਪ੍ਰੋਪਰ, ਉਹਦੇ ਕਰਕੇ ਹੁਣ ਮੈਂ ਰਾਤ ਨੂੰ ਸ਼ੀਸ਼ਾ ਨਹੀਂ ਲਾ ਸਕਦਾ, ਬਿਲਕੁਲ ਵੀ ਦਿਖਾਈ ਨਹੀਂ ਦਿੰਦਾ ਸਾਹਮਣੇ ਫਿਰ। ਉਹਦੇ ਕਰਕੇ ਸਾਹ ਰੀਝ ਨਹੀਂ ਵੀ ਕਰਦਾ, ਅੱਖਾਂ ਵਿੱਚ ਪੈਂਦੀ ਹੈ। ਤੇ ਬਾਕੀ ਰੋਡ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਮਸ਼ੀਨਾਂ ਮਸ਼ੀਨਾਂ ਫਿਰਦੀਆਂ। ਆਹ ਦੇਖੋ, ਇੱਕ ਪਿੱਛੇ ਮਸ਼ੀਨ ਰਹਿ ਗਈ। ਵੈਸੇ ਤਾਂ ਵਧੀਆ ਇਹਨਾਂ ਨੇ ਟੋਏ ਜਿਹੇ ਭਰਤੇ। ਦੋਸਤੋ, ਬਸ ਮੋਰਿੰਡੇ ਪਹੁੰਚਣੇ ਵਾਲੇ ਹਾਂ। ਬਸ ਆ ਇੱਕ ਪਿੰਡ ਆਹ ਪਾਰ ਕਰਕੇ ਇੱਕ ਹੋਰ ਪਿੰਡ ਪਾਰ ਕਰਨਾ, ਆਪਾਂ ਨੇ ਮੋਰਿੰਡੇ ਪਹੁੰਚ ਜਾਣਾ ਬਸ। ਹਾਂਜੀ ਦੋਸਤੋ, ਸੋ ਮੋਰਿੰਡੇ ਪਹੁੰਚ ਚੁੱਕੇ ਆ। ਬਾਹਲੀ ਟ੍ਰੈਫਿਕ ਆ ਤਾਂ, ਬਾਕੀ ਤਿਉਹਾਰਾਂ ਕਰਕੇ ਵੀ ਟ੍ਰੈਫਿਕ ਆ। ਜਾਣ ਨੂੰ ਆਪਾਂ ਨੇ ਬਾਈਪਾਸ ਨੂੰ ਜਾ ਸਕਦੇ ਤੇ ਉੱਧਰ ਨੂੰ ਟ੍ਰੈਫਿਕ ਨਹੀਂ ਹੁੰਦੀ ਇੰਨੀ, ਪਰ ਮੈਂ ਸੋਚਿਆ ਇੱਧਰ ਨੂੰ ਚੱਲਦੇ ਆਪਾਂ ਨੇ ਵਿੱਚ ਦੀ। ਸਾਹਮਣੇ ਲਾਈਟਾਂ ਆ ਗਈਆਂ ਜੀ। ਸਾਹਮਣੇ ਪੁਲਿਸ ਵੀ ਖੜੀ ਆ। ਪੁਲਿਸ ਆ ਫੋਨ ਨੂੰ ਦੇਖ ਕੇ ਰੋਕ ਨਾ ਲੈਣ ਵੀ ਫੋਨ ਨੂੰ ਹੈਲਮਟ ਤੇ ਟੰਗਿਆ ਹੋਇਆ। ਮੈਂ ਆਪ ਮੋਟਰਸਾਈਕਲ ਤੇ ਲਾਈਟਾਂ ਲਾਈਆਂ ਹੋਈਆਂ, ਉਹ ਵੀ ਮੈਂ ਆਨ ਹੀ ਕਰੀਆਂ ਹੋਈਆਂ ਤੀਆਂ। ਸ਼ੁਕਰ ਆ ਉਹਨੇ ਦੇਖ ਕੇ ਰੋਕਿਆ ਨਹੀਂ। ਖਾਸੀ ਟ੍ਰੈਫਿਕ ਆ ਤਾਂ।
ਇਹ ਆਈ ਮੋਰਿੰਡੇ ਦਾ ਬੱਸ ਸਟੈਂਡ। ਆ ਜਿੱਧਰ ਬੱਸ ਨਿਕਲੀ ਤੀ ਇੱਧਰਲੀ ਸਾਈਡ ਆ। ਆਹ ਦੇਖੋ, ਹੈਲਮਟ ਸਹੀ ਤਰੀਕੇ ਨਾਲ ਪਾਇਆ ਨਹੀਂ ਹੋਇਆ ਮੇਰੇ ਤੋਂ, ਉਹਦੇ ਕਰਕੇ ਫੋਨ ਥੋੜ੍ਹਾ ਜਿਹਾ ਹਿੱਲ ਰਿਹਾ ਹੈ। ਦੋਸਤੋ ਖਰੜ ਰੋਡ ਤੇ ਬਸ ਪਹੁੰਚਣਾ ਹੈ ਆਪਾਂ ਨੇ। ਲੋ ਜੀ, ਸਾਹਮਣੇ ਫਲਾਈਓਵਰ ਆ ਗਿਆ, ਆਪਾਂ ਨੇ ਮੁੜਨਾ ਖੱਬੇ ਹੱਥ। ਲੋ ਜੀ, ਆ ਗਿਆ ਖਰੜ ਰੋਡ ਤੇ ਆਪਾਂ ਨੇ। ਜਦ ਮੈਂ ਪੈਟਰੋਲ ਪੰਪ ਤੇ ਖੜਾ ਤਾਂ ਮੈਂ ਜਾਣੀ ਕਿ ਚਾਰਜ ਭੁੱਲ ਗਿਆ ਤਾ ਆਪਣਾ ਘਰ। ਪੈਟਰੋਲ ਪੰਪ ਤੇ ਆ ਕੇ ਮੈਨੂੰ ਯਾਦ ਆਇਆ, ਦੁਬਾਰਾ ਫਿਰ ਤੋਂ ਮੈਨੂੰ ਮੁੜਨਾ ਪਿਆ ਪਿੱਛੇ ਨੂੰ। ਹਾਂਜੀ ਦੋਸਤੋ, ਸੁਕੜੂਏ ਪਹੁੰਚ ਚੁੱਕੇ ਆਪਾਂ ਨੇ CU college ਕੋਲ। ਆਪਾਂ ਨੇ ਇੱਥੇ ਥੱਲੇ ਨੂੰ ਹੀ ਮੁੜਨਾ। ਵੈਸੇ ਕਾਫੀ ਲੋਕ ਰੋਂਗ ਸਾਈਡ ਆਉਂਦੇ ਨੇ ਇੱਧਰ ਨੂੰ, ਕਾਫੀ ਧਿਆਨ ਨਾਲ ਇੱਧਰ ਦੇਖਣਾ ਪੈਂਦਾ। ਇਹ ਹੈ ਜੀ ਕਾਲਜ। ਸੋ ਦੋਸਤੋ, ਇੱਥੇ ਨੂੰ ਹੀ ਮੁੜਨਾ ਆਪਾਂ ਨੇ। ਹੁਣ ਆਪਾਂ ਨੂੰ ਵੀ ਰੋਂਗ ਸਾਈਡ ਜਾਣਾ ਪੈਣਾ ਥੋੜ੍ਹਾ ਜਿਹਾ ਇੱਕ, ਤਾਂ ਕਿਤੇ ਆ ਕੇ ਪਹੁੰਚਾਂਗੇ। CU ਕੋਲ ਤੋਂ ਫਲਾਈਓਵਰ ਦੇ ਥੱਲੇ ਨੂੰ ਇੱਧਰ ਨੂੰ ਯਾਨੀ ਕਿ ਕਾਫੀ ਅੱਗੇ ਤੱਕ ਜਾਣਾ ਪੈਂਦਾ ਰੋਂਗ ਸਾਈਡ ਹੀ, ਨਹੀਂ ਤਾਂ ਆਪਾਂ ਨੂੰ ਅੱਗੇ ਤੋਂ ਕਾਫੀ ਘੁੰਮਣਾ ਪੈਂਦਾ ਹੈ। ਇੱਧਰ ਨੂੰ ਰੋਂਗ ਸਾਈਡ ਜਾ ਕੇ ਥੋੜ੍ਹਾ ਜਿਹਾ ਸੌਖਾ ਪੈ ਜਾਂਦਾ। ਆਹ ਪੈਟਰੋਲ ਪੰਪ ਦੇ ਜਸਟ ਨਾਲੇ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਫਲਾਈਓਵਰ ਆ ਗਿਆ। ਬਸ ਆਪਾਂ ਨੇ ਇੱਥੇ ਨੂੰ ਹੀ ਮੁੜਨਾ ਹੈ, ਰਾਈਟ ਹੈਂਡ ਆਪਾਂ ਨੇ ਮੁੜਨਾ ਹੈ। ਇਹ ਆਪਣਾ ਰੋਡ ਬਨੂੜ ਰੋਡ ਤੇ ਨਿਕਲ ਜਾਂਦਾ ਹੈ। ਹਾਂ, ਚਾਹੇ ਇੱਥੇ ਨੂੰ ਮੁੜ ਲਓ, ਚਾਹੇ ਉਹ ਅੱਗੇ ਨੂੰ ਮੁੜ ਲਓ। ਹਾਂ, ਤੇ ਇੱਕ ਇੱਧਰ ਨੂੰ ਚੜ੍ਹਨੇ ਨੂੰ ਆ, ਉਹ ਪਰਲੀ ਸਾਈਡ ਨੂੰ ਉਤਰਨੇ ਨੂੰ ਆ। ਜਾਣੀ ਕਿ ਹਲੇ ਵੈਸੇ ਰੋਡ ਚੱਲਿਆ ਨਹੀਂ ਤਾਂ ਆਪਾਂ ਨੇ ਉੱਧਰ ਨੂੰ ਵੀ ਜਾ ਸਕਦੇ ਹਾਂ। ਬਹੁਤ ਦੁਨੀਆ ਇੱਧਰ ਨੂੰ ਆਉਣ ਲੱਗ ਗਈ ਹੁਣ। ਆ ਵੈਸੇ ਕਾਫੀ ਧਿਆਨ ਨਾਲ ਵੀ ਜਾਣਾ ਪੈਣਾ ਇੱਧਰ ਨੂੰ, ਕੋਈ ਸੁੰਨਮਸਾਨ ਹੁੰਦਾ ਹੈ।
ਰੋਡ ਤੇ ਖਾਸ ਕਰਕੇ ਤਾਂ ਜਾਣੀ ਕਿ ਵੀ ਕੰਮ ਚੱਲਦਾ ਰਹਿੰਦਾ ਹੈ। ਵੈਸੇ ਮੈਂ ਇੱਧਰ ਨੂੰ ਜਾਣੀ ਕਿ ਇਹ ਮੰਨ ਲਓ ਕਿ ਆਪਣੀ ਸਾਈਡ, ਇੱਧਰ ਫਿਰ ਦੂਈ ਸਾਈਡ ਆ ਜਾਂਦੀ ਹੈ। ਜ਼ਿਆਦਾ ਕਈ ਵਾਰ ਰੋਂਗ ਸਾਈਡ ਆਪਾਂ ਨੂੰ ਜਾਣਾ ਪੈਂਦਾ ਇੱਧਰ ਨੂੰ, ਰਸਤਾ ਨਾ ਬਲੌਕ ਕਰਿਆ ਹੁੰਦਾ ਕੰਮ ਚੱਲਣੇ ਕਰਕੇ। ਚਲੋ ਕੋਈ ਗੱਲ ਨਹੀਂ, ਚੱਲ ਕੇ ਦੇਖ ਲੈਂਦੇ ਹਾਂ। ਕਿਸੇ ਕਈ ਕਈ ਥਾਂ ਇਹਨਾਂ ਨੇ ਰਸਤਾ ਖੋਲ੍ਹਿਆ ਹੋਇਆ ਹੁੰਦਾ ਦੂਈ ਸਾਈਡ ਹੋਣ ਨੂੰ। ਆ ਸਾਹਮਣੇ ਆ ਗਈ ਟੂਲ ਪਲਾਜ਼ਾ। ਇੱਥੇ ਤੋਂ ਹੁਣ ਦੇਖਣਾ ਪੈਣਾ ਕਿ ਰੋਂਗ ਸਾਈਡ ਜਾਈਏ ਜਾਂ ਆਪਣੀ ਸਾਈਡ ਜਾਈਏ। ਸ਼ਾਇਦ ਰੋਂਗ ਸਾਈਡ ਜਾਣਾ ਪਊਗਾ, ਚਲੋ ਦੇਖਦੇ ਹਾਂ। ਰੋਂਗ ਸਾਈਡ ਤੋਂ ਵੈਸੇ ਗੱਡੀਆਂ ਤਾਂ ਆ ਰਹੀਆਂ, ਇੱਧਰ ਨੂੰ ਖੁੱਲ੍ਹਾ ਹੋਣਾ ਰਸਤਾ। ਬਿਲਕੁਲ ਟਾਪੋ ਟਾਪ ਰੋਡ ਹੈ ਇਹ ਦੋਸਤੋ। ਇੱਧਰ ਦੇ ਪਿੰਡਾਂ ਦਾ ਤਾਂ ਮੈਨੂੰ ਨਾਂ ਵੀ ਨਹੀਂ ਪਤਾ ਹੈ। ਦੋਸਤੋ ਸਾਹਮਣੇ ਅਸੀਂ ਲਾਈਟਾਂ ਬਲਦੀਆਂ ਦੇਖ ਰਹੇ ਹਾਂ, ਉਹ ਵੀ ਕਾਲਜ ਆ ਤੇ ਕਾਲਜ ਦਾ ਨਾਂ ਮੈਂ ਭੁੱਲ ਗਿਆ ਕਿਆ ਤਾ। ਚੁੰਨੀ ਰੋਡ ਤੇ ਕਾਲਜ ਆ, ਜਿਹੜਾ ਰੋਡ ਚੁੰਨੀ ਨੂੰ ਜਾਂਦਾ, ਲਾਂਡਰਾ ਤੋਂ ਚੁੰਨੀ ਨੂੰ। ਦੋਸਤੋ ਚੁੰਨੀ ਰੋਡ, ਉਹ ਸਾਹਮਣੇ ਕਾਲਜ ਦੇਖ ਸਕਦੇ ਆ। ਮੈਂ ਇੱਥੇ ਰੁਕਿਆ ਤਾਂ ਕੋਈ ਵਧੀਆ ਮੈਨੂੰ ਵਿਊ ਮਿਲ ਜਾਵੇ, ਪਰ ਕੈਮਰੇ ਥੋੜ੍ਹੀ ਕੁਆਲਿਟੀ ਘੱਟ ਹੋਣ ਕਰਕੇ ਉਸ ਤਰ੍ਹਾਂ ਦਾ ਵਿਊ ਮਿਲੇ ਨਹੀਂ ਰਿਹਾ। ਚਲੋ ਕੋਈ ਗੱਲ ਨਹੀਂ, ਚੱਲਦੇ ਆਪਾਂ ਨੇ। ਚਲੋ ਚੱਲੀਏ ਦੋਸਤੋ ਫਿਰ। ਖਾਸਾ ਟਾਈਮ ਲੱਗ ਗਿਆ ਮੈਨੂੰ, ਮੈਂ ਰੁਕੀ ਗਿਆ ਨਾ ਥਾਂ ਥਾਂ ਤੇ ਕਿਤੇ ਕਿਤੇ, ਉਹਦੇ ਕਰਕੇ। ਚਲੋ ਕੋਈ ਗੱਲ ਨਹੀਂ, ਬਸ ਪਹੁੰਚਣੇ ਵਾਲੇ ਹਾਂ। ਵੀਡੀਓ ਨੂੰ ਲਾਈਕ ਕਰ ਦਿਓ ਦੋਸਤੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਦੋਸਤੋ ਸਪੋਰਟ ਬਣਾ ਕੇ ਰੱਖਿਓ ਮੈਨੂੰ, ਜਿੰਨੀ ਹੋ ਸਕਦੀ ਸਪੋਰਟ ਕਰੋ। ਇੱਧਰ ਨੂੰ ਟ੍ਰੈਫਿਕ ਕਾਫੀ ਹੋਣ ਲੱਗ ਗਈ, ਵੈਸੇ ਇੰਨੀ ਤਾਂ ਨਹੀਂ ਹੈ ਪਰ ਫਿਰ ਵੀ ਕਾਫੀ ਗੱਡੀਆਂ ਆਉਣ ਲੱਗ ਗਈਆਂ ਇੱਧਰ ਨੂੰ, ਬੜੇ ਟਰੱਕ, ਛੋਟੀਆਂ ਗੱਡੀਆਂ। ਦੋਸਤੋ ਦੀਵਾਲੀ ਆ ਰਹੀ ਆ ਬਸ, ਮੈਂ ਸੋਚਦਾ ਕੋਈ ਵਧੀਆ ਜਿਹਾ ਆਪਾਂ ਨੇ ਬਲੌਗ ਬਣਾਵਾਂਗੇ ਦੀਵਾਲੀ ਦਾ। ਬਾਕੀ ਚਲੋ ਦੇਖਦੇ ਹਾਂ, ਆਉਣ ਤੋਂ ਇੱਕ ਵਾਰ ਦੀਵਾਲੀ। ਬਸ ਥੋੜ੍ਹੇ ਕੁ ਦਿਨ ਰਹਿ ਗਏ ਦੀਵਾਲੀ ਦੇ ਵਿੱਚ। ਦੋਸਤੋ ਦੁਬਾਰਾ ਤੇ ਆਪਾਂ ਨੇ ਆਪਣੇ ਵਾਲੀ ਸਾਈਡ ਆ ਗਏ ਆ, ਦੂਈ ਸਾਈਡ ਆਪਣਾ ਰੋਂਗ ਸਾਈਡ ਉੱਧਰ ਬੰਦ ਕੀਤਾ ਹੋਇਆ ਹੈ। ਬਸ ਥੋੜ੍ਹੀ ਕੁ ਦੂਰ ਹੋਰ ਰਹਿ ਗਿਆ, ਬਸ ਪਹੁੰਚਣੇ ਵਾਲੇ ਹੋ ਆ। ਇੱਧਰ ਨੂੰ ਆਉਣਾ ਜਾਣਾ ਇੰਨਾ ਹੁੰਦਾ ਨਹੀਂ ਮੇਰਾ, ਉਹਦੇ ਕਰਕੇ ਕਾਫੀ ਦੂਰ ਲੱਗ ਰਿਹਾ ਮੈਨੂੰ।
ਲੋ ਜੀ, ਸਾਹਮਣੇ ਮੇਰੇ ਆ ਚੁੱਕਿਆ ਬਨੂੜ ਤੇ ਵਾਲਾ ਰਸਤਾ। ਉੱਪਰ ਨੂੰ ਵੀ ਵੈਸੇ ਲੰਘ ਜਾਂਦਾ, ਪਤਾ ਨਹੀਂ ਇਹਨਾਂ ਨੇ ਓਪਨ ਕੀਤਾ ਹੈ ਪਤਾ ਨਹੀਂ। ਲੱਗ ਤਾਂ ਰਿਹਾ ਕਿ ਓਪਨ ਕਰਤਾ, ਸ਼ਾਇਦ ਅੱਗੇ ਬੰਦ ਹੋਵੇ। ਇੱਧਰ ਨੂੰ ਚੱਲ ਕੇ ਦੇਖ ਲੈਂਦੇ ਆ। ਗੱਡੀ ਦੇਖਦੇ ਆ ਕਿੱਧਰ ਨੂੰ ਜਾ ਰਹੀ। ਗੱਡੀ ਬਿਲਕੁਲ ਸਾਹਮਣੇ ਗਈ ਆ, ਆਪਾਂ ਨੇ ਫਿਰ ਉੱਧਰ ਨੂੰ ਹੀ ਚੱਲਦੇ ਦੇਖ ਲੈਂਦੇ ਹਾਂ ਜਾ ਕੇ ਜੇ ਉੱਧਰ ਨੂੰ ਖੁੱਲਾ ਹੋਇਆ। ਇਹ ਇੱਦਾਂ ਬਣਾਇਆ ਹੋਇਆ, ਇਹ ਇੱਦਾਂ ਆਪਾਂ ਨੇ ਘੁੰਮੇ ਜਾਣਾ ਫਲਾਈਓਵਰ ਪਰ ਨੂੰ। ਜਦ ਮੈਂ ਪਹਿਲਾਂ ਆਇਆ ਤਾਂ ਇਹ ਰੋਡ ਬਲੌਕ ਤਾ, ਪਰ ਹੁਣ ਇਹਨਾਂ ਨੇ ਖੋਲ ਦਿੱਤਾ ਇਹਨੂੰ। ਬਾਕੀ ਅੱਗੇ ਜਾ ਕੇ ਪਤਾ ਚੱਲੂਗਾ। ਹਾਲੇ ਤਾਂ ਉਹਦੇ ਬਜਰੀ ਖਿੰਡੀ ਹੋਈ ਹੈ ਇੱਦਾਂ। ਆਹ ਦੇਖੋ, ਇਹਨਾਂ ਨੇ ਮਿੱਟੀ ਸਿੱਟੀ ਹੋਈ ਇੱਥੇ। ਲਓ ਜੀ, ਸਾਹਮਣੇ ਆਪਾਂ ਨੇ ਆ ਗਿਆ ਬਨੂੜ ਰੋਡ ਤੇ। ਸਾਹਮਣੇ ਵੈਸੇ ਮੈਨੂੰ ਬਲੌਕ ਕੀਤਾ ਹੋਇਆ ਲੱਗਦਾ ਹੈ। ਵੈਸੇ ਉਹ ਬਈ ਗੱਡੀ ਲੰਘ ਗਈ ਹੋਊਗੀ ਇੱਥੇ ਨੂੰ, ਉਹਦੀ ਰਸਤਾ ਖਾਸਾ ਹੀ ਘੱਟ ਦਿੱਤਾ ਹੋਇਆ ਤਾਂ ਲੰਘਣੇ ਨੂੰ, ਸ਼ਾਇਦ ਲੰਘ ਗਈ ਹੋਊਗੀ। ਲੈ ਕੇ ਤਾਂ ਗਿਆ ਉਹ ਵੈਸੇ, ਸ਼ਾਇਦ ਤਾਂ ਕਿਹਾ ਹੀ ਲੰਘੇ ਗਿਆ ਉਹ। ਇੱਧਰ ਨੂੰ ਹੁਣ ਇੰਨਾ ਗਿਆ ਤਾਂ ਬੁਰਾ ਹਾਲ ਹੋਣਾ ਨਾ, ਕਿਉਂਕਿ ਮਿੱਟੀ ਉਹ ਮਿੱਟੀ ਉੜਨੀ ਹੈ ਇੱਧਰ ਨੂੰ, ਸਾਰੀ ਮੇਰੇ ਮੂੰਹ ਤੇ ਵੱਜਣੀ ਹੈਗੀ। ਮੈਂ ਸ਼ੀਸ਼ਾ ਵੀ ਨਹੀਂ ਲਾਉਣੇ ਜੋਗਾ ਹੈ। ਦੋਸਤੋ, ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਡੇਲੀ ਵਲੌਗ ਅਪਲੋਡ ਕਰਾਂ। ਬਾਕੀ ਚਲੋ ਦੇਖਦੇ ਹਾਂ। ਸਾਹਮਣੇ ਲਾਈਟ ਕਿਆ ਵਧੀਆ ਲੱਗ ਰਹੀ ਆ। ਇਹ ਢਾਬਾ ਹੈ। ਉਹ ਬਹੁਤ ਬੁਰਾ ਹਾਲ ਹੁੰਦਾ ਇੱਧਰ ਨੂੰ, ਮੀਂਹ ਪੈ ਜਾਂਦਾ ਤਾਂ ਇੱਧਰ ਨੂੰ ਹੋਰ ਵੀ ਬੁਰਾ ਹਾਲ ਹੁੰਦਾ ਹੈ। ਪਾਣੀ ਖੜ ਜਾਂਦਾ ਖਾਸੇ ਥਾਂ ਤਾਂ, ਚਿੱਕੜੇ ਚਿੱਕੜ ਹੋ ਜਾਂਦਾ ਇੱਧਰ ਨੂੰ। ਦੋਸਤੋ, ਬਨੂੜ ਪਹੁੰਚ ਗਏ ਆ। ਹੁਣ ਆਪਾਂ ਨੇ ਇੱਕ ਮਠਿਆਈ ਦਾ ਡੱਬਾ ਲੈਣਾ ਹੈ, ਉਹ ਆਪਾਂ ਨੂੰ ਬਾਜ਼ਾਰ ਦੇ ਵਿੱਚ ਮਿਲੂਗਾ। ਹੁਣ ਆਪਾਂ ਨੂੰ ਬਾਜ਼ਾਰ ਵਿੱਚ ਜਾਣਾ ਪੈਣਾ ਹੈ, ਉੱਥੇ ਤੇ ਮਠਿਆਈ ਦਾ ਡੱਬਾ ਮਿਲੂਗਾ, ਬਾਹਰ ਕੋਈ ਦੁਕਾਨ ਇੱਦਾਂ ਦੀ ਹੈ ਨਹੀਂ। ਲੋ ਜੀ, ਆਪਾਂ ਨੇ ਬਾਜ਼ਾਰ ਵਿੱਚ ਆ ਚੁੱਕੇ ਹਾਂ।
ਮਠਿਆਈ ਵਾਲੀ ਦੁਕਾਨ ਦੇਖਦੇ ਹਾਂ ਕਿੱਥੇ ਹੈ ਉਰੇ। ਮੈਂ ਥੋੜ੍ਹਾ ਜਲਦੀ ਮੁੜ ਗਿਆ, ਥੋੜ੍ਹਾ ਜਿਹਾ ਅੱਗੇ ਜਾ ਕੇ ਮੁੜਨਾ ਤਾਂ ਹੋਰ। ਲਓ ਜੀ, ਮਠਿਆਈ ਵਾਲੀ ਦੁਕਾਨ ਮਿਲ ਗਈ ਆਪਾਂ ਨੂੰ। ਦੋਸਤੋ, ਉਰੇ ਤੋਂ ਤਾਂ ਮਠਿਆਈ ਮਿਲੀ ਨਹੀਂ ਹੈ, ਅੱਗੇ ਜਾਣਾ ਪੈਣਾ ਥੋੜ੍ਹਾ ਜਿਹਾ ਕੁ। ਇੱਧਰਲੀ ਸਾਈਡ ਠੀਕ। ਇੱਧਰ ਨੂੰ ਜਾਣ ਨੂੰ ਕਿਹਾ ਤਾਂ ਉਹਨਾਂ ਨੇ। ਇਹ ਖੱਬੇ ਮੁੜ, ਸੱਜੇ ਮੁੜਦੀ, ਸੱਚ ਸੱਜੇ ਹੱਥ ਇਸ ਮੋੜ ਨੂੰ ਮੁੜਨਾ ਤਾਂ ਆਪਾਂ ਨੇ। ਮੈਂ ਥੋੜ੍ਹਾ ਜਿਹਾ ਜਲਦੀ ਮੁੜ ਗਿਆ। ਲੋ ਜੀ, ਦੁਕਾਨ ਆ ਚੁੱਕੀ ਹੈ ਬਸ। ਹਾਂਜੀ, ਆਹੀ ਹੈ ਦੁਕਾਨ। ਮਠਿਆਈ ਲੈ ਲਈ ਹੈ ਜੀ।
ਹਾਂਜੀ ਦੋਸਤੋ, ਮਠਿਆਈ ਲੈ ਲਈ ਆਪਾਂ ਨੇ, ਹੁਣ ਚੱਲਦੇ ਆ।
ਬਨੂੜ ਬੈਰੀਅਲ ਤੇ ਆ ਗਏ ਆ ਦੋਸਤੋ, ਆਪਾਂ ਨੇ ਜਾਣਾ ਸਿੱਧਾ। ਚਲੋ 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 ਚਲੋ, ਗੱਡੀ ਆ। ਦੋਸਤੋ, ਲਾਈਕ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਆ ਥੋੜਾ ਜਿਹਾ ਰਸਤਾ ਹੋਰ ਰਹਿ ਗਿਆ, ਪਹੁੰਚਣੇ ਵਾਲੇ ਹਾਂ ਬਸ। ਹਾਂਜੀ ਦੋਸਤੋ, ਬਸ ਪਹੁੰਚਣੇ ਵਾਲਾ ਹੀ ਆ ਮੈਂ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਦੋਸਤੋ ਸਪੋਰਟ ਕਰਿਓ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਨੇ ਅੱਗੇ ਵੱਧ ਸਕਦੇ ਹਾਂ। ਜਿੰਨਾ ਹੋ ਸਕਦਾ ਸਪੋਰਟ ਕਰੋ ਦੋਸਤੋ। ਛੇਤੀ ਤੋਂ ਛੇਤੀ ਆਪਾਂ ਨੇ 1000 ਸਬਸਕ੍ਰਾਈਬਰ ਪੂਰੇ ਕਰਨੇ ਤੇ ਆਪਾਂ ਨੇ ਆਉਣ ਵਾਲੇ ਸਮੇਂ ਵਿੱਚ ਇੱਕ ਵਧੀਆ ਹੀ ਬਾਈਕ ਲੈਣੀ ਆ, ਜਿਹਦੇ ਤੇ ਆਪਾਂ ਨੇ ਵਲੋਗਿੰਗ ਕਰਿਆ ਕਰਾਂਗੇ। ਉਹ ਬਾਈਕ ਦੇ ਸਬਸਕ੍ਰਾਈਬਰ ਮੈਂ ਤੁਹਾਡੇ ਸਪੋਰਟ ਨਾਲ ਹੀ ਪੂਰੇ ਕਰ ਸਕਦਾ, ਸੋ ਸਪੋਰਟ ਕਰਿਓ ਤੇ thanks for watching. ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਹੁਣ ਤਾਂ ਇੰਨਾ ਕਿ ਜ਼ਿਆਦਾ ਹਾਲਤ ਖਰਾਬ ਹੋ ਗਈ ਕਿ ਬੋਲਿਆ ਵੀ ਨਹੀਂ ਜਾ ਰਿਹਾ। ਚਲੋ ਓਕੇ, ਚਲੋ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਬਾਕੀ ਹੋਰ ਵੀ ਮੇਰੇ ਵੀਡੀਓਜ਼ ਆ, ਉਹਨਾਂ ਨੂੰ ਜਾ ਕੇ ਜ਼ਰੂਰ ਦੇਖਿਓ। ਓਕੇ, ਚਲੋ ਮਿਲਦੇ ਆ, ਬਾਏ ਬਾਏ।